ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਵਾਰ ਇੱਕ ਕਾਂ ਹੁੰਦਾ ਤੇ ਇੱਕ ਹੰਸ, ਦੋਨਾਂ ਦੀ ਆਪਸ 'ਚ ਦੋਸਤੀ ਹੋ ਜਾਂਦੀ ਹੈ। ਭਾਵੇਂ ਕਾਂ ਦਾ ਸੁਭਾਅ ਤੇ ਹੰਸ ਦਾ ਸੁਭਾਅ ਅਲੱਗ-ਅਲੱਗ ਨੇ, ਪਰ ਫਿਰ ਵੀ ਹੰਸ ਦੇ ਦਿਆਲੂ ਸੁਭਾਅ ਕਰਕੇ ਉਹਨਾਂ ਦੀ ਦੋਸਤੀ ਆਪਸ 'ਚ ਨਿਭੀ ਜਾਂਦੀ ਹੈ। ਇੱਕ ਵਾਰ ਕੀ ਹੁੰਦਾ, ਇੱਕ ਮੁਸਾਫਰ ਉੱਥੋਂ ਦੀ ਲੰਘਦਾ ਤੇ ਉਸੇ ਦਰਖਤ ਦੇ ਉੱਤੇ ਕਾਂ ਤੇ ਹੰਸ ਬੈਠੇ ਹੁੰਦੇ ਆ। ਮੁਸਾਫਰ ਥੱਕਿਆ ਹੁੰਦਾ ਤਾਂ ਉਹ ਕੀ ਕਰਦਾ, ਆਪਣਾ ਥੈਲਾ ਉਤਾਰ ਕੇ ਉਸ ਦਰਖਤ ਤੇ ਟੰਗ ਦਿੰਦਾ ਤੇ ਆਰਾਮ ਕਰਨ ਲਈ ਉੱਥੇ ਲੇਟ ਜਾਂਦਾ। ਥੋੜ੍ਹੀ ਦੇਰ ਬਾਅਦ ਮੁਸਾਫਰ ਨੂੰ ਨੀਂਦ ਆ ਜਾਂਦੀ ਹੈ, ਧੁੱਪ ਤੇਜ਼ ਹੁੰਦੀ ਜਾਂਦੀ ਹੈ ਤੇ ਕੁਝ ਦੇਰ ਬਾਅਦ ਕੀ ਹੁੰਦਾ, ਸੂਰਜ ਬਿਲਕੁਲ ਉੱਤੇ ਆ ਜਾਂਦਾ ਤੇ ਧੁੱਪ ਮੁਸਾਫਰ ਦੇ ਮੂੰਹ ਤੇ ਪੈਣ ਲੱਗਦੀ ਹੈ। ਹੰਸ ਦਿਆਲੂ ਸੁਭਾਅ ਦਾ ਹੁੰਦਾ ਤਾਂ ਉਹ ਦੇਖਦਾ ਵੀ ਜਦੋਂ ਧੁੱਪ ਮੁਸਾਫਰ ਦੇ ਮੂੰਹ ਤੇ ਆ ਰਹੀ ਹੈ, ਉਹ ਉਸ ਟਾਹਣੀ ਦੇ ਬਿਲਕੁਲ ਉੱਪਰ ਬੈਠ ਜਾਂਦਾ ਤੇ ਆਪਣੇ ਪੰਖ ਫੈਲਾ ਲੈਂਦਾ ਤਾਂ ਕਿ ਮੁਸਾਫਰ ਦੇ ਮੂੰਹ ਤੇ ਧੁੱਪ ਨਾ ਪਵੇ ਤੇ ਮੁਸਾਫਰ ਸੁੱਤਾ ਰਹੇ। ਪਰ ਕਾਂ ਦਾ ਸੁਭਾਅ ਸ਼ਰਾਰਤੀ ਹੁੰਦਾ। ਕਾਂ ਕੀ ਕਰਦਾ, ਉਹ ਦੇਖਦਾ ਵੀ ਜਿੱਥੇ ਮੁਸਾਫਰ ਸੁੱਤਾ ਪਿਆ, ਉਹ ਬਿਲਕੁਲ ਉਹਦੇ ਉੱਤੇ ਜਾ ਕੇ ਉਹਦੇ ਮੂੰਹ ਤੇ ਬਿੱਠ ਕਰ ਦਿੰਦਾ ਤੇ ਭੱਜ ਜਾਂਦਾ। ਜਦੋਂ ਮੁਸਾਫਰ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਦੇਖਦਾ ਵੀ ਮੇਰੇ ਤੇ ਬਿੱਠ ਕਰਤੀ, ਤਾਂ ਉਹਦਾ ਧਿਆਨ ਉੱਪਰ ਜਾਂਦਾ ਤੇ ਉੱਪਰ ਹੰਸ ਆਪਣੇ ਖੰਭ ਫੈਲਾ ਕੇ ਬੈਠਾ ਹੁੰਦਾ, ਤਾਂ ਉਹਨੂੰ ਲੱਗਦਾ ਵੀ ਇਸ ਹੰਸ ਨੇ ਹੀ ਮੇਰੇ ਤੇ ਬਿੱਠ ਕੀਤੀ ਹੋਣੀ। ਉਹਨੂੰ ਗੁੱਸਾ ਚੜ੍ਹਦਾ, ਉਹ ਆਪਣਾ ਮੂੰਹ ਸਾਫ਼ ਕਰਦਾ ਤੇ ਤੀਰ ਮਾਰ ਕੇ ਹੰਸ ਨੂੰ ਥੱਲੇ ਗੇਰ ਲੈਂਦਾ ਤੇ ਹੰਸ ਜ਼ਖਮੀ ਹੋ ਜਾਂਦਾ ਤੇ ਤੜਫਦਾ। ਜਦੋਂ ਮੁਸਾਫਰ ਹੰਸ ਦੀਆਂ ਅੱਖਾਂ 'ਚ ਦੇਖਦਾ ਤਾਂ ਉਹਨੂੰ ਕੀ ਨਜ਼ਰ ਆਉਂਦਾ? ਹੰਸ ਬਹੁਤ ਦਿਆਲੂ ਲੱਗਦਾ ਤੇ ਉਹਦੀਆਂ ਅੱਖਾਂ ਬੋਲ ਰਹੀਆਂ ਹੁੰਦੀਆਂ ਨੇ ਵੀ ਮੇਰਾ ਕਸੂਰ ਨਹੀਂ, ਇਹ ਮੇਰੀ ਬੁਰੀ ਸੰਗਤ ਦਾ ਕਸੂਰ ਹੈ। ਸੋ ਬੁਰੀ ਸੰਗਤ 'ਚ ਰਹਿਣ ਦੇ ਕੀ ਨੁਕਸਾਨ ਨੇ, ਇਹ ਸਮਾਂ ਪੈਣ ਤੇ ਜ਼ਰੂਰ ਸਾਹਮਣੇ ਆਉਂਦੇ ਨੇ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।